ਸਵਰਗੀ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ ਬਰਸੀ ਉਹਨਾਂ ਦੇ ਜੱਦੀ ਪਿੰਡ ਨਾਭਾ ਬਲਾਕ ਦੇ ਪਿੰਡ ਟੌਹੜਾ ਵਿਖੇ ਮਨਾਈ ਗਈ। ਇਸ ਮੌਕੇ ਤੇ ਬੀਜੇਪੀ ਦੇ ਸੀਨੀਅਰ ਆਗੂ, ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਤੋਂ ਇਲਾਵਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸ਼ਿਰਕਤ ਕੀਤੀ, ਪਰ ਟੌਹੜਾ ਦੀ ਬਰਸੀ ਮੌਕੇ ਸ਼੍ਰੋਮਣੀ ਅਕਾਲੀ ਦਲ ਗੈਰ ਹਾਜ਼ਰ ਹੀ ਰਿਹਾ। ਬਰਸੀ ਮੌਕੇ ਬੀਜੇਪੀ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਨੇ ਕਿਹਾ ਕਿ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ, ਜਿਨ੍ਹਾਂ ਨੇ ਸਿੱਖਿਆ ਦੇ ਖੇਤਰ, ਧਾਰਮਿਕ ਖੇਤਰ ਅਤੇ ਰਾਜਨੀਤਿਕ ਖੇਤਰ ਨੂੰ ਅੱਗੇ ਵਧਾਇਆ। ਟੌਹੜਾ ਤੋਂ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤਰੁਣ ਚੁੱਘ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਜੋ ਪੰਜਾਬ ਵਿੱਚ ਘਟਨਾਵਾਂ ਵਾਪਰ ਰਹੀਆਂ ਹਨ, ਪੰਜਾਬ ਸਰਕਾਰ ਕਾਨੂੰਨ ਵਿਵਸਥਾ ਵਿੱਚ ਫੇਲ ਹੋ ਚੁੱਕੀ ਹੈ।
ਬਰਸੀ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਪੰਥ ਰਤਨ ਗੁਰਚਰਨ ਸਿੰਘ ਟੌਹੜਾ ਜੀ ਨੇ ਪੰਜਾਬ, ਪੰਜਾਬੀ ਭਾਈਚਾਰਾ ਔਰ ਐਸੇ ਬਹੁਤ ਕੰਮ ਕੀਤਾ। ਔਰ ਮੈਂ ਇਹ ਗੱਲ ਮੰਨਣਾ ਕਿ ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਪੰਜਾਬ ਦੇ ਅੰਦਰ ਸਿੱਖਿਆ ਦਾ ਖੇਤਰ ਹੋਵੇ, ਧਾਰਮਿਕ ਖੇਤਰ ਹੋਵੇ ਜਾਂ ਰਾਜਨੀਤਿਕ ਖੇਤਰ, ਹਮੇਸ਼ਾ ਹੀ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰੇ ਦੀ ਗੱਲ ਕੀਤੀ। ਉਹਨਾਂ ਨੇ ਵੱਡੇ ਵੱਡੇ ਅਦਾਰੇ ਖੜੇ ਕੀਤੇ, ਪੰਜਾਬ ਦੀ ਸੇਵਾ ਕੀਤੀ ਔਰ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰਾ, ਮਾਨਸ ਕੀ ਜਾਤ ਸਭ ਏਕੋ ਪਹਿਚਾਨ ਹੋ, ਇਸ ਸੋਚ ਨੂੰ ਲੈ ਕੇ ਅੱਗੇ ਵਧੇ। ਔਰ ਉਹਨਾਂ ਦਾ ਬੜਾ ਨਿੱਘਾ ਸੁਭਾਅ ਸੀ, ਹਮੇਸ਼ਾ ਹੀ ਪਿਆਰ ਕਰਦੇ ਸੀ। ਮੇਰੇ ਨਾਲ ਉਹਨਾਂ ਦੀ ਪਰਸਨਲ ਰਿਲੇਸ਼ਨ ਸੀ, ਬਹੁਤ ਕੁਝ ਉਹਨਾਂ ਕੋਲ ਸਿੱਖਿਆ ਔਰ ਮੈਂ ਅੱਜ ਉਹਨਾਂ ਦੀ ਬਰਸੀ ਤੇ ਇੱਥੇ ਹਾਜ਼ਰ ਹਾਂ।
ਪੰਥ ਨੂੰ ਜੋੜਨ ਵਾਸਤੇ ਅਹਿਮ ਭੂਮਿਕਾ ਸੀ, ਅੱਜ ਪੰਥ ਕੇਰੂ ਕੇਰੂ ਹੈ, ਕੀ ਕਹਿਣਾ ਚਾਹੁੰਦੇ?
ਐਸਾ ਕਿ ਉਹ ਬਹੁਤ ਵੱਡੀ ਮਹਾਨ ਵਿਭੂਤੀ ਸੀ, ਹਮੇਸ਼ਾ ਹੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਉਹਨਾਂ ਦੀ ਆਦਤ ਦਾ ਹਿੱਸਾ ਸੀ। ਔਰ ਅੱਜ ਮੈਂ ਉਹਨਾਂ ਦੀ ਬਰਸੀ ਤੇ ਆਇਆ ਔਰ ਮੈਂ ਸਮਝਣਾ ਕਿ ਉਹਨਾਂ ਨੂੰ ਅੱਜ ਸਾਰਾ ਪੰਜਾਬ ਯਾਦ ਕਰਦਾ।
ਜਿਹੜਾ ਫਿਲੌਰ ਹੋਇਆ, ਜਿਹੜਾ ਬੇਅਦਬੀ ਹੋਇਆ ਬਾਬਾ ਭੀਮ
ਮੈਂ ਸਮਝਣਾ ਬੜੀ ਹੀ ਨਿਖੇਧਨ ਹੈ, ਨਿੰਦਾਯੋਗ ਹੈ, ਬੜੀ ਦੁਰਭਾਗਯਪੂਰਨ ਘਟਨਾ। ਕੁਝ ਵਿਦੇਸ਼ੀ ਤਾਕਤਾਂ ਆਈਐਸਆਈ ਦੇ ਹੱਥ 'ਚ ਖੇਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ। ਪੰਜਾਬ ਹਮੇਸ਼ਾ ਹੀ ਗੁਰੂਆਂ ਦੇ ਸੰਦੇਸ਼, ਸਭ ਨੂੰ ਨਾਲ ਚੱਲਣ ਦਾ, ਜਾਤੀ ਪਾਤੀ ਤੋਂ ਉੱਪਰ ਉੱਠ ਕੇ ਹਮੇਸ਼ਾ ਰਿਹਾ। ਸਾਨੂੰ ਤੇ ਗੁਰੂਆਂ ਨੇ ਸਿਖਾਇਆ, ਮਾਨਸ ਕੀ ਜਾਤ ਸਭ ਏਕੋ ਪਹਿਚਾਨ। ਪਰ ਇਹ ਜਿਹੜੀਆਂ ਬੇਅਦਬੀ ਦੀ ਘਟਨਾ ਕੱਲ੍ਹ ਹੋਈ ਹੈ, ਇਹ ਭਰਾ ਭਰਾ ਨੂੰ ਲੜਾਉਣ ਦੀ ਕੋਸ਼ਿਸ਼ ਹੈ, ਝਗੜੇ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਤੇ ਇੱਕ ਸਟਰੋਂਗ ਸਟੈਪ ਲੈਣ ਔਰ ਇੱਕ ਕੋਈ ਅੱਗੋਂ ਇਹੋ ਜਿਹੀ ਘਟਨਾ ਨਾ ਹੋਵੇ।
ਉਹਦੀ ਵਚਨਬੱਧਤਾ ਸਰਕਾਰ ਵੱਲੋਂ ਆਉਣੀ ਚਾਹੀਦੀ, ਪਰ ਪੰਜਾਬ ਦੀ ਸਰਕਾਰ ਬਹੁਤ ਨੌਸਿੱਖੀਆ ਸਰਕਾਰ ਹੈ। ਜਿਸ ਤਰ੍ਹਾਂ ਲਗਾਤਾਰ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਦੇ ਫਰੰਟ ਤੇ ਫੇਲ ਦਿਸੀ ਹੈ, ਇਹ ਬੜਾ ਚੈਲੰਜ ਹੈ। ਪੰਜਾਬ ਦੀ ਸਰਕਾਰ ਨੂੰ ਸਤਰਕ ਰਹਿਣਾ ਪਏਗਾ, ਸਜਗ ਰਹਿਣਾ ਪਏਗਾ। ਅੱਜ ਰਾਤ ਹੀ ਜਿਹੜਾ ਬੰਬ ਬਲਾਸਟ ਹੋਇਆ ਇੱਕ ਥਾਣੇ ਤੇ, ਜਿਹੜੀ ਹੁਣੇ ਮੈਂ ਕਿਸੇ ਪੋਰਟਲ ਤੇ ਨਿਊਜ਼ ਦੇਖ ਰਿਹਾ ਸੀ, ਇਹ ਰੁਕ ਨਹੀਂ ਰਿਹਾ। ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਔਰ ਐਸੀਆਂ ਘਟਨਾਵਾਂ ਨਾ ਹੋਣ, ਉਹਦੇ ਵਾਸਤੇ ਪ੍ਰਯਾਸ ਕਰਨਾ ਚਾਹੀਦਾ।
ਅੱਜ 1 ਅਪ੍ਰੈਲ 2025 ਹੈ ਜੀ। ਅੱਜ ਤੋਂ 21 ਸਾਲ ਪਹਿਲਾਂ ਇਸੇ ਦਿਨ ਗੁਰਚਰਨ ਸਿੰਘ ਟੌਹੜਾ ਸਾਹਿਬ ਪੰਥ ਰਤਨ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੀ ਸੇਵਾ ਦੇ ਵਿੱਚ, ਕਿਉਂਕਿ ਬਤੌਰ ਐਸਜੀਪੀਸੀ ਪ੍ਰਧਾਨ ਉਹਨਾਂ ਨੇ ਲੰਮਾ ਸਮਾਂ ਸੇਵਾ ਕੀਤੀ ਹੈ। ਅੱਜ ਉਹਨਾਂ ਦੀ 21ਵੀਂ ਬਰਸੀ ਜਿਹੜੀ ਹੈ, ਵਿਧਾਨ ਸਭਾ ਨਾਭਾ ਦੇ ਪਿੰਡ ਪੈਂਦਾ ਜੀ ਟੌਹੜਾ, ਤੇ ਕਿਉਂਕਿ ਮੇਰੇ ਹਲਕੇ 'ਚ ਪੈਂਦਾ ਜੀ, ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ, ਅੱਜ ਮੈਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਾਈ ਹੈ। ਔਰ ਟੌਹੜਾ ਸਾਹਿਬ ਨੂੰ ਮੈਨੂੰ ਇੱਕੋ ਵਾਰ ਮਿਲਣ ਦਾ ਮੌਕਾ ਮਿਲਿਆ, ਮੈਂ ਬਹੁਤ ਛੋਟਾ ਸੀ ਉਦੋਂ, 17-18 ਸਾਲ ਦਾ। ਔਰ ਉਹਨਾਂ ਦੀ ਜਿਹੜੀ ਸੋਚ ਸੀਗੀ ਧਰਮ ਪ੍ਰਤੀ, ਔਰ ਉਹ ਕਹਿੰਦੇ ਸੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਇਹੀ ਮੇਰਾ ਮੈਨੀਫੈਸਟੋ ਹੈ, ਯਾਨੀ ਕਿ ਜੋ ਗੁਰੂ ਦਾ ਆਦੇਸ਼ ਹੈ, ਉਹ ਸਭ ਤੋਂ ਉੱਪਰ ਹੈ। ਐਜੂਕੇਸ਼ਨ ਨੂੰ ਲੈ ਕੇ ਉਹਨਾਂ ਨੇ ਕਾਫੀ ਐਫਰਟਸ ਕੀਤੇ ਔਰ ਇੱਕ ਕਿਰਦਾਰ ਜਿਹੜਾ 21 ਸਾਲਾਂ ਬਾਅਦ ਅੱਜ ਵੀ ਉਹਨਾਂ ਦੇ ਕਿਰਦਾਰ ਦੀਆਂ ਗੱਲਾਂ ਹੁੰਦੀਆਂ ਨੇ, ਬਹੁਤ ਇਮਾਨਦਾਰ, ਪਾਕ ਪਵਿੱਤਰ ਉਹਨਾਂ ਦਾ ਕਿਰਦਾਰ ਜਿਹੜਾ ਰਿਹਾ। ਸੋ ਟੌਹੜਾ ਸਾਹਿਬ ਲਈ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਬੀਬੀ ਕੁਲਦੀਪ ਕੌਰ ਟੌਹੜਾ ਜੀ, ਹਰਮੇਲ ਸਿੰਘ ਟੌਹੜਾ ਜੀ, ਸਾਡਾ ਪਰਿਵਾਰ ਜਿਹੜਾ ਸਾਰਾ, ਕਿਉਂਕਿ ਅਸੀਂ ਸ਼ੁਰੂ ਤੋਂ ਨਾਲ ਜੁੜੇ ਹੋਏ ਹਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਮੈਂ ਬੇਨਤੀ ਕੀਤੀ ਹੈ ਪਰਿਵਾਰ ਨੂੰ ਕਿ ਇੱਕ ਕੈਟਾਲੌਗ ਤਿਆਰ ਕਰੋ ਗੁਰਚਰਨ ਸਿੰਘ ਟੌਹੜਾ ਸਾਹਿਬ ਹੋਰਾਂ ਦੇ, ਜਿੰਨਾ ਪਰਿਵਾਰ ਆ ਪੂਰੇ ਪੰਜਾਬ ਦੇ ਵਿੱਚ, ਕਿ ਉਹਨਾਂ ਦੀ ਇੱਕ ਬੁੱਕਲੈਟ ਤਿਆਰ ਕਰੋ ਕਿ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਇਸ ਵਕਤ ਵੀ ਚਾਹੁੰਦੇ ਆ ਔਰ ਉਦੋਂ ਵੀ ਚਾਹੁੰਦੇ ਸੀਗੇ, ਉਹਨਾਂ ਦੀ ਇੱਕ ਬੁੱਕ ਤਿਆਰ ਕਰੋ, ਉਹਨਾਂ ਦੀ ਇੱਕ ਮੀਟਿੰਗ ਸੱਦਿਆ ਕਰੋ ਆਫੀਸ਼ੀਅਲੀ ਤੌਰ ਤੇ। ਅੱਜ ਤਾਂ ਚਲੋ ਬਣਦਾ ਹੀ ਹੈ ਦਿਨ, ਵੀ ਉੱਦਾਂ ਵੀ ਇੱਕ ਮੀਟਿੰਗ ਬੁਲਾ ਕੇ ਉਹਨਾਂ ਦੇ ਵਿਚਾਰ ਚਰਚਾ ਕਰਿਆ ਕਰੋ ਤਾਂ ਕਿ ਪ੍ਰੋਗਰਾਮ ਜਿਹੜਾ ਹੋਰ ਅੱਛੇ ਤਰੀਕੇ ਨਾਲ ਹੋ ਸਕੇ, ਕਿਉਂਕਿ ਗੁਰਚਰਨ ਸਿੰਘ ਟੌਹੜਾ ਜੀ ਵਰਗਾ ਲੀਡਰ ਜਿਹੜਾ ਹੈ ਜੀ, ਉਹਨਾਂ ਵਰਗਾ ਸੇਵਾਦਾਰ ਪੰਜਾਬ ਦੇ ਵਿੱਚ ਪੈਦਾ ਹੋਣਾ ਬਹੁਤ ਮੁਸ਼ਕਲ ਹੈ। ਉਹਨਾਂ ਦਾ ਬਹੁਤ ਵੱਡਾ ਕਿਰਦਾਰ ਸੀ, ਅੱਜ ਵੀ ਹੈ ਔਰ ਹਮੇਸ਼ਾ ਹੀ ਰਹੇਗਾ ਜੀ।
ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਦੀ 21ਵੀਂ ਜਿਹੜੀ ਬਰਸੀ ਸਮਾਗਮ ਆ, ਉਹਨਾਂ ਦੀ ਅਸੀਂ ਹਾਜ਼ਰੀ ਭਰ ਕੇ ਉਹਨਾਂ ਦੀ ਸੋਚ, ਉਹਨਾਂ ਦੀ ਵਿਰਾਸਤ, ਉਹਨਾਂ ਦੇ ਵਿਚਾਰਾਂ ਤੇ ਚੱਲਣ ਦੀ ਪ੍ਰੇਰਨਾ ਲੈ ਕੇ ਵੀ ਜਾ ਰਹੇ ਹਾਂ। ਔਰ ਮੈਂ ਸਮਝਦਾ ਕਿ ਉਹਨਾਂ ਨਾਲ ਜਿਹੜੀਆਂ ਯਾਦਾਂ ਨੇ, ਉਹਨਾਂ ਨੂੰ ਵੀ ਤਾਜ਼ਾ ਕਰ ਰਹੇ ਹਾਂ। ਜਥੇਦਾਰ ਟੌਹੜਾ ਹੋਰਾਂ ਨੇ ਆਪਣੇ ਜੀਵਨ ਦੇ ਵਿੱਚ ਪੰਥ ਲਈ, ਪੰਜਾਬ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਲਈ ਜੀਵਨ ਦੇ ਆਖਰੀ ਸਾਹ ਤੱਕ ਬਹੁਤ ਵੱਡੀ ਸੇਵਾ ਕੀਤੀ ਆ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵਿਚਾਰਧਾਰਾ ਤੇ ਉਸ ਸੋਚ ਤੇ ਉਸ ਲੀਹਾਂ ਤੇ ਲਿਆਉਣ ਲਈ ਸਾਨੂੰ ਲਿਆਉਣ ਦੀ ਲੋੜ ਆ ਔਰ ਉਹਨਾਂ ਦੇ ਬਰਸੀ ਸਮਾਗਮ ਤੇ ਅਸੀਂ ਪ੍ਰੇਰਨਾ ਲੈ ਕੇ ਜਾਣੀ ਆ ਕਿ ਉਸ ਤਰ੍ਹਾਂ ਦਾ ਅਕਾਲੀ ਦਲ ਜਿਹਦਾ ਭੈ, ਰੋਹਬ ਦੁਨੀਆ ਭਰ ਦੇ ਵਿੱਚ ਸੀ, ਉਹ ਮੁੜ ਕੇ ਕਾਇਮ ਕਰ ਸਕੇ।
ਬਾਦਲ ਪਰਿਵਾਰ ਦਾ ਕਿਉਂ ਨਹੀਂ ਆਇਆ? ਹਰ ਵਕਤ ਜਿਹੜਾ ਹੈਗਾ।
ਵੈਸੇ ਬਾਦਲ ਪਰਿਵਾਰ ਨੂੰ ਆਉਣਾ ਚਾਹੀਦਾ। ਮੈਂ ਸਮਝਦਾ ਜੇ ਬਾਦਲ ਸਾਹਿਬ ਪੰਜ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ ਜਾਂ ਦੇਸ਼ ਦੀ ਰਾਜਨੀਤੀ 'ਚ ਅਕਾਲੀ ਦਲ ਨੂੰ ਰਾਜ ਭਾਗ ਬਣਾਉਣ ਦਾ ਮੌਕਾ ਮਿਲਿਆ, ਤਾਂ ਟੌਹੜਾ ਸਾਹਿਬ ਦਾ ਉਹਦੇ 'ਚ ਬੜਾ ਅਹਿਮ ਰੋਲ ਹੁੰਦਾ।
ਇਹ ਕੀ ਮੰਗ ਦਾ ਵਜ੍ਹਾ ਮੰਨਦੇ ਹੋ ਜੀ?
ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਕਿਉਂ ਨਹੀਂ ਆਏ, ਵੈਸੇ ਆਉਣਾ ਚਾਹੀਦਾ।
ਫਿਲੌਰ ਦੇ ਵਿੱਚ ਬੇਅਦਬੀ ਹੋਈ ਆ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਤੇ, ਜਾਣੀ ਕਿ ਜਿਹੜੇ ਉੱਥੇ
ਦੇਖੋ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦੇਸ਼ ਦੇ ਵਿੱਚ ਦਲਿਤਾਂ ਨੂੰ, ਗਰੀਬ ਲੋਕਾਂ ਨੂੰ ਉੱਚਾ ਚੁੱਕਣ ਲਈ ਯੋਗਦਾਨ ਪਾਇਆ ਔਰ ਉਹਨਾਂ ਦੀ ਸੈਕੂਲਰ ਸੋਚ ਸੀ, ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਸੋਚ ਸੀ। ਉਹਨਾਂ ਦਾ ਅਪਮਾਨ ਮੈਂ ਕਹਿੰਦਾ ਕਰਨ ਵਾਲੇ ਨੂੰ ਨਹੀਂ ਕਰਨਾ ਚਾਹੀਦਾ, ਇਸ ਤਰ੍ਹਾਂ ਦਾ ਨਿਰਾਦਰ ਕਰਨਾ ਬਹੁਤ ਦੁਖੀ ਹੈ।
ਇਸ ਟੌਹੜਾ ਸਾਹਿਬ ਦੀ ਬਰਸੀ ਨੂੰ ਯਾਦ ਕਰਦੇ ਹਾਂ। ਮੇਰੀ ਤੇ ਸਿਆਸੀ ਜ਼ਿੰਦਗੀ ਟੌਹੜਾ ਸਾਹਿਬ ਦੇ ਘਰ ਚੋਂ ਹੀ ਸ਼ੁਰੂ ਹੋਈ ਸੀ ਤੇ ਉਹਨਾਂ ਨੂੰ ਬਹੁਤ ਯਾਦ ਕਰਦੇ ਹਾਂ ਔਰ ਕਈ ਵਾਰ ਸੋਚਦੇ ਹਾਂ ਕਿ ਜੇ ਟੌਹੜਾ ਸਾਹਿਬ ਅੱਜ ਹੁੰਦੇ ਤੇ ਜੋ ਅੱਜ ਪੰਜਾਬ ਦੇ ਵਿੱਚ ਜੋ ਹਾਲਾਤਾਂ ਹਨ, ਉਹ ਨਹੀਂ ਹੁੰਦੇ।
ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਵੱਡੀ ਦੇਣ ਸੀ ਜਿਹੜਾ ਪੰਥ ਵੀ ਗੇਰੂ ਗੇਰੂ ਹੋਇਆ ਪਿਆ।
ਕਿਉਂਕਿ ਦੇਖੋ, ਕਈ ਵਾਰ ਨਾ ਜਦ ਕੋਈ ਪਾਰਟੀ ਪਾਵਰ 'ਚ ਬਾਹਰ ਹੁੰਦੀ ਹੈ ਤੇ ਖਿੱਚਾਤਾਣੀ ਹੁੰਦੀ ਹੈ, ਤੇ ਮੇਰੇ ਖਿਆਲ ਨਾਲ ਇਹ ਇੱਕ ਸਮਾਂ ਹੈ ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਇਹ ਸਾਰਿਆਂ ਨੇ ਇਕੱਠੇ ਹੋ ਜਾਣਾ, ਕਿਉਂਕਿ ਪੰਜਾਬ ਦਾ ਭਲਾ ਇਹਦੇ ਵਿੱਚ ਹੀ ਹੈ ਕਿ ਇਹ ਖੇਤਰੀ ਪਾਰਟੀ ਜੋ ਹੈ ਸ਼੍ਰੋਮਣੀ ਅਕਾਲੀ ਦਲ, ਉਹ ਇਕੱਠੇ ਹੋ ਕੇ ਜਿੰਦਾ ਰਹੇ ਔਰ ਪੰਜਾਬ ਦੀ ਸਿਆਸਤ ਵਿੱਚ ਇੱਕ ਬਹੁਤ ਵੱਡਾ ਹਿੱਸਾ ਬਣਾ ਕੇ ਰੱਖੇ।
ਅਕਾਲੀ ਦਲ ਖੜਾ ਕਰਨ ਨੂੰ ਜਿਹੜੇ ਪੰਥ ਰਤਨ ਟੌਹੜਾ ਦੀ ਬਹੁਤ ਵੱਡੀ ਦੇਣ ਸੀ। ਅਕਾਲੀ ਦਲ ਦਾ ਜਿਹੜਾ ਹੈਗਾ ਇੱਕ ਕੋਈ ਨੁਮਾਇੰਦਾ ਨਹੀਂ ਆਇਆ ਬਾਦਲ ਪਰਿਵਾਰ ਚ।
ਦੇਖੋ, ਇਹ ਤੇ ਉਹਨਾਂ ਦੀ ਅੰਦਰ ਦੀ ਗੱਲ ਹੈ। ਹੁਣ ਮੈਂ ਅੰਦਰ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਿਵੇਂ ਟਿੱਪਣੀ ਦੇ ਸਕਦਾ? ਮੈਂ ਤਾਂ ਸਿਰਫ ਇਹੀ ਆਸ ਕਰਦਾ ਕਿ ਅਕਾਲੀ ਦਲ ਇਕੱਠੇ ਹੋਣ ਔਰ ਮਿਲ ਕੇ ਫਿਰ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਸੁਧਾਰ ਦੀ ਲੋੜ ਹੈ। ਅੱਜ ਜੋ ਆਮ ਆਦਮੀ ਪਾਰਟੀ ਨੇ ਔਰ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਜੋ ਗੰਦ ਪਾਇਆ, ਉਸ ਤੋਂ ਜੋ ਆਪਾਂ ਨਿਕਲਣਾ ਚਾਹਤੇ ਤਾਂ ਇੱਕ ਖੇਤਰੀ ਪਾਰਟੀ ਦਾ ਜਿੰਦਾ ਰਹਿਣਾ ਜ਼ਰੂਰੀ ਹੈ।
ਕੀ ਲੱਗਦਾ 2027 ਚ ਬੀਜੇਪੀ ਆਪ ਇਲੈਕਸ਼ਨ ਲੜੂ, ਅਕਾਲੀ ਦਲ ਨਾਲ ਹੋਵੇਗਾ?
ਸਮਾਂ ਦੱਸੇਗਾ।
ਟੌਹੜਾ ਸਾਹਿਬ ਇੱਕ ਮਹਾਨ ਸ਼ਖਸੀਅਤ ਸੀ, ਹਮੇਸ਼ਾ ਹੀ ਗਰੀਬ ਤੇ ਗਊ ਦੀ ਮਦਦ ਕਰਦੇ ਸੀਗੇ ਤੇ ਦਲਿਤਾਂ ਨਾਲ ਹਮੇਸ਼ਾ ਪਿਆਰ ਕਰਦੇ ਸੀ। ਤੇ ਟੌਹੜਾ ਸਾਹਿਬ ਦੀ ਆਸ਼ੀਰਵਾਦ ਸਦਕਾ ਹੀ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਟੌਹੜਾ ਸਾਹਿਬ ਨੇ ਹਮੇਸ਼ਾ ਹੀ ਗਰੀਬਾਂ ਦੇ ਉੱਤੇ ਹੱਥ ਰੱਖਿਆ ਤੇ ਸਾਡੀ ਉਂਗਲੀ ਫੜ ਕੇ ਸਾਨੂੰ ਤੋਰ ਕੇ ਅਗਾਂਹ ਕੀਤਾ। ਅੱਜ ਟੌਹੜਾ ਸਾਹਿਬ ਦੀ 21ਵੀਂ ਬਰਸੀ ਆ। ਅੱਜ ਇਸ ਬਰਸੀ ਦੇ ਉੱਤੇ ਸਮੁੱਚੇ ਜਿੰਨੇ ਵੀ ਇਨਸਾਨੀਅਤ ਹੈ, ਸਾਰੇ ਅੱਜ ਟੌਹੜਾ ਸਾਹਿਬ ਨਾਲ ਨਤਮਸਤਕ ਹੋ ਰਹੇ।
ਫਿਲੌਰ ਵਿਖੇ ਜੋ ਹੋਇਆ ਘਟਨਾਕ੍ਰਮ ਖਾਲਿਸਤਾਨ ਦੇ ਨਾਅਰੇ ਲੱਗੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਪੁਤਲੇ।
ਬਾਬਾ ਸਾਹਿਬ ਨਾ ਤਾਂ ਖਾਲਿਸਤਾਨੀ ਹੈ ਤੇ ਨਾ ਉਹਦਾ ਸਮਾਜ ਖਾਲਿਸਤਾਨੀ ਹੈ। ਅਸੀਂ ਹਮੇਸ਼ਾ ਹੀ ਹਿੰਦੁਸਤਾਨੀ ਹੈ। ਇਹ ਜਿਹੜੇ ਸਿਰ ਫਿਰੇ ਲੋਕ ਹੈ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਇਸ ਤਰ੍ਹਾਂ ਦੀ ਗੱਲਾਂ ਕਰਨੇ ਵਾਲਿਓ, ਤੁਸੀਂ ਕਦੇ ਵੀ ਦਲਿਤ ਸਮਾਜ ਕੋਲੋਂ ਸਹਾਨੁਭੂਤੀ ਨਹੀਂ ਪਾ ਸਕਦੇ। ਦਲਿਤ ਸਮਾਜ ਹਮੇਸ਼ਾ ਹੀ ਦੇਸ਼ ਦੇ ਨਾਲ ਹੈ। ਜਿਹੜੇ ਇਸ ਤਰ੍ਹਾਂ ਦੀ ਗੱਲਾਂ, ਫਿਰਕਾ ਪ੍ਰਤੀ ਗੱਲਾਂ ਕਰਦੇ ਆ, ਅਸੀਂ ਉਹਨਾਂ ਦੇ ਹਮੇਸ਼ਾ ਹੀ ਖਿਲਾਫ ਹੈ, ਅੱਜ ਵੀ ਤੇ ਕੱਲ੍ਹ ਨੂੰ ਵੀ।
ਪਹਿਲਾਂ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰਨਾ, ਫਿਰ ਫਿਲੌਰ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੇ ਇਸ ਦੀ ਜ਼ਿੰਮੇਵਾਰੀ ਵੀ ਲਈ ਹੈ, ਕਿਸ ਤਰ੍ਹਾਂ ਦੇ?
ਉਹ ਪੰਨੂ ਸਾਹਿਬ ਬਾਂਦਰ ਜਿਹੇ ਮੂੰਹ ਵਾਲੇ ਦੀ ਗੱਲਾਂ ਕਰਦੇ ਆ, ਉਹਨੂੰ ਕਹਿ ਤਾਂ ਸਹੀ ਕਿ ਅਮਰੀਕਾ ਖੁੱਲ੍ਹੇਆਮ ਘੁੰਮ ਕੇ ਦਿਖਾ ਦੇਵੇ। ਉਹ ਖੁੱਡੇ 'ਚ ਵੜ ਕੇ, ਸੂਰਾਂ ਵਾਲੇ 'ਚ ਵੜ ਕੇ ਬਾਂਦਰੀ ਜਿਹੇ ਮੂੰਹ ਵਾਲਾ ਗੱਲਾਂ ਕਰਦਾ, ਉਹ ਕਦੀ ਬਾਹਰ ਆਵੇ ਅਮਰੀਕਾ ਦੇ, ਜਿਹੜੇ ਉੱਥੇ ਦੇ ਦਲਿਤ ਲੋਕ ਹੈ ਨਾ, ਉਹਨੂੰ ਬੰਦਾ ਬਣਾ ਕੇ ਛੱਡਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।